ਅਮਰੀਕਸਰ ਦੇ ਵਿੱਚ ਇੱਕ ਨੌਜਵਾਨ ਆਟੋ ਚਾਲਕ ਨਾਲ ਤਿੰਨ ਔਰਤਾਂ ਅਤੇ ਤਿੰਨ ਆਦਮੀਆਂ ਵੱਲੋਂ ਧੋਖਾਧੜੀ ਅਤੇ ਬਲੈਕਮੇਲਿੰਗ ਦਾ ਹਨੇਰੀ ਜਾਨਕ ਮਾਮਲਾ ਸਾਹਮਣੇ ਆਇਆ ਹੈ। ਮਾਮਲਾ ਉਸ ਸਮੇਂ ਵਾਪਰਿਆ ਜਦੋਂ ਆਟੋ ਚਾਲਕ ਨੂੰ ਇੱਕ ਔਰਤੋਂ ਲੋਕ ਫੋਨ ਆਇਆ ਕਿ ਉਹ ਛੇਟਾ ਸਾਹਿਬ ਦੇ ਦੁਆਰੇ ਮਤੜੀਕਾ ਜਾਣਾ ਚਾਹੁੰਦੀ ਹੈ ਅਤੇ ਉਸ ਨੂੰ ਘਰੋਂ ਲੈ ਜਾਣ ਲਈ ਆਉਣ ਨੂੰ ਵੀ ਕਿਹਾ ਗਿਆ। ਇਸ ਸਬੰਧ ਦੇ ਪੀੜਤ ਆਟੋ ਚਾਲਕ ਨੇ ਦੱਸਿਆ ਕਿ ਜਿਵੇਂ ਹੀ ਔਰਤ ਦੇ ਦੱਸੇ ਹੋਏ ਐਡਰੈਸ ਤੇ ਪਹੁੰਚਿਆ ਤਾਂ ਉਸ ਨੂੰ ਅੰਦਰ ਆਉਣ ਦੇ ਵੀ ਕਿਹਾ ਗਿਆ ਅਤੇ ਕਿਹਾ ਗਿਆ ਕਿ ਪਹਿਲਾਂ ਪਾਣੀ ਪੀ ਲਓ ਅਤੇ ਜਦੋਂ ਉਹ ਘਰ ਦੇ ਅੰਦਰ ਗਿਆ ਤਾਂ ਦਰਵਾਜ਼ੇ ਦੇ ਅੰਦਰ ਨੋਰਤਾ ਦੇ ਤਿੰਨ ਆਦਮਿਆਂ ਨੇ ਉਸ ਨਾਲ ਜਬਰਨ ਗਲਤ ਰਕਮ ਕਰਕੇ ਉਹ ਵੀ ਵੀਡੀਓ ਬਣਾ ਲਈ ਜਿਸ ਤੋਂ ਉਹ ਵੀਡੀਓ ਵਾਰ ਕਰਕੇ ਧਮਕੀ ਦੇ ਕੇ ਆਟੋ ਚਾਲਕ ਦੇ ਕੋਲੋਂ ਰਕਮ ਵੀ ਮੰਗ ਕੀਤੀ ਗਈ ਨਾ ਸਿਰਫ ਇਹ ਉਹਨਾਂ ਨੇ ਆਟੋ ਚਾਲਕ ਦੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਕੇ ਝੂਠੇ ਬਹਾਨੇ ਨਾਲ ਕਿਹਾ ਕਿ ਉਹ ਐਕਸੀਡੈਂਟ ਹੋ ਗਿਆ ਹੈ ਤੇ ਇਲਾਜ ਲਈ ਪੈਸੇ ਲੋੜ ਹੈ ਉਹਨਾਂ ਨੇ Google Pay ਤੇ ਤੁਰੰਤ ਪੈਸੇ ਭੇਜ ਦਿੱਤੇ ਦਬਾਅ ਬਣਾਇਆ ਉੱਥੇ ਆਟੋ ਚਾਲਦਾ ਗਹਿਣਾ ਹੈ ਕਿ ਉਸਦੇ ਕੋਲੋਂ ਮੋਬਾਈਲ ਦੇ ਵਿੱਚ ਸਕਰੀਨਸ਼ਾਟ ਵੀ ਹਨ ਜਿਸ ਦੇ ਵਿੱਚ ਉਹਨਾਂ ਨੇ ਆਪਣੇ ਮੋਬਾਈਲ ਦੇ ਪੈਸੇ ਟਰਾਂਸਫਰ ਵੀ ਕੀਤੇ ਹੋਏ ਹਨ ਉੱਥੇ ਮਾਮਲਾ ਹੁਣ ਪੁਲਿਸ ਕੋਲ ਪਹੁੰਚਿਆ ਹੈ ਪੁਲਿਸ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਇਹ ਕਮਲੇਟ ਸਾਨੂੰ ਮਿਲ ਗਈ ਹੈ ਜੀ ਪੂਰੇ ਤੱਥਾਂ ਦੇ ਨਾਲ ਜਾਣਕਾਰੀ حاصل ਕਰਕੇ ਜੋ ਵੀ ਦੋਸ਼ੀ ਬੰਦਾ ਹੋਏਗਾ ਉਸਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਮੱਤਾ ਮੇਰਾ ਨਾਮ ਪ੍ਰਭਦੇਵ ਸਿੰਘ ਹੈ ਜੀ ਕੀ ਕਰਦੇ ਹੋ ਤੁਸੀਂ ਮੈਂ ਆਟਾ ਚਲਾਉਂਦਾ ਹਾਂ ਕੀ ਗੱਲਬਾਤ ਹੋਈ ਜਿਹੜਾ ਸਾਡੇ ਦੁਆਰ ਤੇ ਗੱਲ ਇਦਾਂ ਹੈ ਕਿ ਮੈਨੂੰ ਨਾ ਸ਼ਨੀਵਾਰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਸਿਹੜਾ ਸਾਹਿਬ ਮੱਥਾ ਟੇਕਣ ਤੇ ਆਪਣਾ ਚੰਗੀ ਮੰਦਰ ਲੱਗੇ ਆ ਜਾਓ ਤੇ ਮੈਂ ਚਲੇ ਗਿਆ ਉਹ ਚੰਗੀ ਮੰਦਰ ਲੱਗੇ ਤੇ ਉੱਥੇ ਮੈਨੂੰ ਦੋ ਜਨਾਨੀਆਂ ਮਿਲੀਆਂ ਉਹ ਮੈਨੂੰ ਆਪਣੇ ਘਰ ਲੈ ਗਈਆਂ ਕਹਿੰਦੀਆਂ ਜੀ ਆਪਣੀ ਸਾਡੀ ਫੈਮਿਲੀ ਦੇ ਹੋਰ ਵੀ ਬਹੁਤ ਨੰਬਰ ਹੈਗੇ ਉਹਨਾਂ ਦੇ ਜਾਣਾ ਵਾ ਤੇ ਮੱਥਾ ਟੇਕਣਾ ਤੇ ਉਹ ਤਿਆਰ ਹੋ ਰਹੇ ਨੇ ਤੇ ਉਹਨਾਂ ਨੇ ਵੀ ਨਾਲ ਹੀ ਲਈ ਤੇ ਮੈਂ ਵੀ ਚਲੋ ਕੋਈ ਨਹੀਂ ਲੈ ਲੰਨੇ ਆ ਤੇ ਮੈਂ ਚਲ ਗਿਆ ਘਰ ਦੇ ਉਹਨਾਂ ਦੇ ਕੋਲ ਘਰ ਦੇ ਬਾਹਰ ਉਹਨਾਂ ਗੱਡੀ ਲਵਾਈ ਆ ਤੇ ਬਾਅਦ ਵਿੱਚ ਮੈਨੂੰ ਕੰਦੇ ਕਿ ਆ ਜਾ ਪਾਣੀ ਪੀਲਾ ਹੈ ਤੇ ਕੰਦੇ ਆਪਣਾ ਆਪਣਾ ਹੀ ਘਰ ਹੈਗਾ ਵਾ ਤੇ ਬੱਚੇ ਤਿਆਰ ਹੋ ਰਹੇ ਤੂੰ ਵੇਚ ਕੇ ਆ ਗਏ ਆ ਜਾ ਤਰੇ ਅੰਦਰ ਆਇਆ ਤੇ ਪਾਣੀ ਪੁਣੀ ਪੀਓ ਤੇ ਮੈਂ ਇਹ ਅੰਦਰ ਜਾਣ ਦੀ ਡੇਰ ਆ ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ ਬੂਆ ਬੰਦ ਕਰਤਾ ਹੈ ਤੇ ਮੇਰੇ ਕੋ ਮੋਬਾਈਲ ਉੱਪਰ ਚਾਬੀ ਮੇਰੇ ਖੋਲੀਆ ਖੋਲਿਆ ਉਹਨਾਂ ਨੇ ਤੇ ਬਾਅਦ ਵਿੱਚ ਉਹ ਮੈਨੂੰ ਲੱਗੇ ਤੇ ਕਮਰਾ ਖਾਲੀ ਹੀਗਾ ਸੀਗਾ ਤੇ ਉੱਤੇ ਨਾ ਮੇਰੀ ਇੱਕ ਜਨਾਨੀ ਹੋ ਰਹੀ ਗਈ ਸੀਗੀ ਤਿੰਨ ਜਨਾਨੀਆਂ ਸੀ ਤੇ ਤਿੰਨ ਹੀ ਬੰਦੇ ਹੈਗੇ ਸੀ ਤੇ ਆਪਣਾ ਉਹ ਜਨਾਨੀ ਦੇ ਨਾਲ ਨਾ ਮੈਂ ਉਹ ਕਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਇਹਨਾਂ ਨੇ ਤੇ ਮੇਰੀ ਵੀਡੀਓ ਬਣਾ ਲਾਗੇ ਕਹਿੰਦੇ ਜੀ ਸਾਡੀ ਵੀਡੀਓ ਨੈਟ ਤੇ ਪਾ ਦਾਂਗੇ ਅੱਛਾ blackmail ਕਰਨ ਦੀ ਕੋਸ਼ਿਸ਼ ਹਾਂਜੀ ਦੇਖੋ ਤੁਸੀਂ ਉਹ ਜਨਾਨੀਆਂ ਨੂੰ ਕਦੀ ਜਾਣਦੇ ਸੀ ਨਹੀਂ ਮੈਂ ਨਹੀਂ ਜਾਂਦਾਗਾ ਮੈਂ ਤਾਂ ਪਹਿਲੀ ਵਾਰੀ ਦੇਖਿਆ ਸੀ ਉਹਨਾਂ ਨੂੰ ਉਹਨਾਂ ਦਾ ਨੰਬਰ ਕਿੱਥੋਂ ਆਇਆ ਮੈਂ ਨੰਬਰ ਉਹਨਾਂ ਨੂੰ ਪੁੱਛਿਆ ਮੇਰੀ ਗੱਲ ਹੋਈ ਸੀਗੀ ਫੋਨ ਤੇ ਆ ਗਿਆ ਤਾਂ ਨੰਬਰ ਕਿਹਨੇ ਦਿੱਤਾ ਤੇ ਕਹਿੰਦੇ ਜੀ ਮੈਨੂੰ ਕਿਸ ਨੇ ਨੰਬਰ ਦਿੱਤਾ ਤੁਹਾਡਾ ਤੇ ਕਹਿੰਦੇ ਅਸੀਂ ਇਦਾਂ ਜਾਣਾ ਹੈ ਤੇ ਇਹਨਾਂ ਨੇ ਕੀ ਕੀਤਾ ਫਿਰ ਉਹ ਮੈਂ ਮੇਰੀ ਵੀਡੀਓ ਬਣਾ ਲਊਗਾ ਮੈਨੂੰ ਨਾ ਕਹਿਣ ਲੱਗੇ ਕਿ ਆਪਣਾ ਜੋਬ ਇੱਧਰ ਬੀਤੇਰੇ ਹੈਗੇ ਆ ਪੈਸੇ ਉਹਨਾਂ ਨੂੰ ਮੰਗਵਾ ਆਪਣੇ ਤਾਂ ਘਰਦਿਆਂ ਨੂੰ ਫੋਨ ਕਰ ਜਿੱਥੋਂ ਮਰਜੀ ਫੋਨ ਕਰ ਤੈਨੂੰ ਫੇਰ ਅਸੀਂ ਛੱਡਣਾ ਹੈ ਤੂੰ ਪਹਿਲੇ ਆਪਣੇ ਪੈਸੇ ਮੰਗਵਾ ਆਂ ਹਾਂ ਫੇਰ ਉਹਨਾਂ ਨੇ ਮੇਰੀਆਂ ਸਵਾਰੀਆਂ ਦਾ ਜਿੰਦੇ ਜਿੰਨਾ ਦੇ ਵੀ ਨੰਬਰ ਹੈਗੇ ਸੀਗੇ ਸਕੂਲ ਦੇ ਬੱਚਿਆਂ ਦੇ ਨੰਬਰ ਹੈਗੇ ਉਹਨਾਂ ਸਾਰਿਆਂ ਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਆਪਣਾ ਏਦਾਂ ਬੰਦੇ ਕੋ ਨਾ ਐਕਸੀਡੈਂਟ ਹੋ ਗਿਆ ਹੈ ਗੱਡੀ ਦਾ ਗੱਡੀ ਨੂੰ ਤਾਂ ਕੁਝ ਨਹੀਂ ਆ ਕਿਨੇ ਕਿਹਾ ਐਕਸੀਡੈਂਟ ਹੋ ਗਿਆ ਇਹ ਹਾਂਜੀ ਉਹਨਾਂ ਨੇ ਫੋਨ ਤੋਂ ਗੱਲ ਕੀਤੀ ਹਾਂਜੀ ਹਾਂਜੀ ਮੇਰੀਆਂ ਸਵਾਰੀਆਂ ਨਾਲ ਹੀ ਗੱਲਬਾਤ ਕਰ ਰਹੇ ਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ 10000 ਰੁਪਏ ਨਾਲ ਇਹਨਾਂ ਦੇ ਕਾਉਂ ਚ ਪਾਓ ਇਹ ਨਾ ਇੱਥੇ ਨਾ ਕਿਸੇ ਦੀ ਲੱਤ ਤੋੜਦੀ ਉਹ ਹਸਪੀਟਲ ਹੈ ਤੇ ਆਪਣਾ ਪੈ 10000 ਇਹਨਾਂ ਦੇ ਅਕਾਊਂਟ ਤੋਂ ਉਹਨਾਂ ਜਿਨ੍ਹਾਂ ਨੇ ਵੀ ਉਹਨੂੰ ਫੋਨ ਕਰੀ ਗਏ ਨਾ ਕਿਸੇ ਨੇ 1000 1 2 ਜਾਨਾਂ ਨੇ 1000 ਰੁਪਿਆ ਪਾਇਆ ਵੀ ਹੈ ਤੇ ਉਹਨਾਂ ਨੇ ਆਪਣਾ ਟਰਾਂਸਫਰ ਕਰ ਲਿਆ ਆਪਣੇ ਅਕਾਊਂਟ ਤੋਂ ਹਾਂਜੀ ਹਾਂਜੀ ਛੋਟਾ ਕਿੰਨੇ ਪੈ ਲੈ ਗਏ ਤਾਂ ਇਹ ਮੇਰੇ ਕੋ ਭਾਈ ਆਪਣਾ 2400 ਰੁਪਿਆ ਫੋਨ ਦੇ ਵਿੱਚ ਹੈਗਾ ਹੈ 3000 ਰੁਪਿਆ ਦਾ ਮੌਕੇ ਦੇ ਕਰਾਇਆ ਹੈ 1450 ਪਹਿਲੇ ਪਿਆ ਸੀਗਾ ਤੋਂ 2400 ਇਹਨਾਂ ਨੇ ਆਪਣੇ ਅਕਾਊਂਟ ਤੇ ਟ੍ਰਾਂਸਫਰ ਕਰ ਲਿਆ ਅੱਛਾ 11500 ਮੇਰੀ ਜੇਬ ਚ ਜਾਏਗਾ ਉਹ ਵੀ ਇਹਨਾਂ ਕੱਢ ਲਿਆ ਹੋਰ ਕਿੰਨੇ ਪੈਸੇ ਤੇ ਹੋਰ ਮੇਰੇ ਗੱਡੀ ਦੇ ਵਿੱਚ ਕਿਸ਼ਤ ਪਈ ਹੈਗੀ ਗੱਡੀ ਦੀ ਕਿਸ਼ਤ ਹਾਂ ਉਹ ਵੀ ਉਹਨਾਂ ਕੱਢ ਲਈ ਤੁਸੀਂ ਇਹਦੇ ਖਿਲਾਫ ਕੰਪਲੇਨਟ ਕਰਾਈ ਹਾਂਜੀ ਹਾਂਜੀ ਮੈਂ ਆਪਣੇ ਆ ਥਾਂ ਵੀ ਥਾਣਾ ਡਿਵੀਜ਼ਨ ਇੱਥੇ ਕੰਪਲੇਨਟ ਲਗਾਈ ਸੀਗੀ ਠੀਕ ਹੁਣ ਕੀ ਕਹਿੰਦੇ ਕੁਝ ਤੇ ਇਹ ਪੁਲਿਸ ਵਾਲਿਆਂ ਨੂੰ ਉਹ ਉੱਥੇ ਮੌਕੇ ਦੇ ਦੋ ਖੜਿਆ ਸੀ ਇਹਨਾਂ ਨੇ ਤੇ ਦੋ ਜਨਾਨੀਆਂ ਜਿਨ੍ਹਾਂ ਨੇ ਮੈਨੂੰ ਅੰਦਰ ਖੜਿਆ ਸੀਗਾ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਆਪਣੇ ਭੁਲੇਆ ਹਾਂ ਦਾ ਥਾਣੇ ਉਹ ਮਨ ਨੂੰ ਗਿਆ ਹੈ ਕਿ ਅਸੀਂ ਦਾਨ ਕੀਤਾ ਵਾ ਇਹ ਕਹਿੰਦੇ ਸੀ ਅਸੀਂ ਪੈਸੇ ਵਾਪਸ ਮੰਗਤੀ ਕਰਦੇ ਹਾਂ ਤੇ ਮੰਗ ਇਹ ਹੋਈ ਹੈ ਜੀ ਆਪਣਾ ਇੱਕ ਜੋ ਗਰੋ ਹੈਗਾ ਨਾ ਇਹ ਉਹ ਨਾ ਹੋਰ ਵੀ ਇਹਨਾਂ ਨੇ ਕੋਈ ਵਾਰਨਤਾ ਦਿੱਤੀ ਹੋਣੀ ਹੈ ਮੈਂ ਤੇ ਕਹਿ ਰਿਹਾ ਕਿ ਉਹਨਾਂ ਨੂੰ ਇਹ ਨਾ ਮੰਗ ਕਰਦੇ ਹੋ ਇਹ ਨਾ ਬੀਬੀਆਂ ਦਾ ਗਰੋ ਹੈਗਾ ਵਾ ਇਹ ਆਪਣਾ ਐਕਦਾਮ ਬਲਾ ਕੇ ਇਹਦੇ ਆਪਣਾ ਐਕਦਾਮ ਥਾਣੇਪੁਣ ਕਰਦੇ ਨਾ ਹੋਰ ਵੀ ਕਹਿਣਾ ਕੀਤਾ ਹੋਏਗਾ ਐਦਾ ਪੈਸੇ ਹੋਰ ਵੀ ਲੜਿਆਂਗਾ ਕੋਈ ਹੋਣਗੇ ਤੇ ਮੈਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਇਹ ਇਹਨਾਂ ਦੇ ਕਾਰਵਾਈ ਕੀਤੀ ਜਾਵੇ। ਜੀ ਸਰ ਇੱਕ ਘਾਟੋ ਵੱਲੋਂ ਕੰਪਲੇਂਟ ਆਈ ਹੈ ਕੀ ਮੈਡਮ ਜੀ ਇਹ ਘਾਟੋ ਚਾਲਕ ਪ੍ਰਭਦੀਪ ਸਿੰਘ ਨਵੀਂ ਬਸਤੀ ਦਾ ਰਹਿਣ ਵਾਲਾ ਹੀਕਾ ਚਲਾਉਂਦਾ ਹੈ। ਇਸ ਵੱਲੋਂ ਕੰਪਲੇਂਟ ਆਈ ਹੈ ਕਿ 2 ਅਗਸਤ ਸ਼ਾਮ ਨੂੰ ਕੁ ਸਵਾਰੀਆਂ ਨੇ ਇਹਨੂੰ ਕਿਤੇ ਜਾਣ ਵਾਸਤੇ ਬੁਲਾਇਆ ਸੀ ਉੱਥੇ ਇਹਨਾਂ ਨਾਲ ਇਹਦਾ ਕਿਸੇ ਕੋਲੋਂ ਟਕਰਾਅ ਹੋਇਆ ਤੇ ਉੱਥੇ ਇਹ ਕਹਿ ਰਿਹਾ ਕਿ ਇਹਦੇ ਕੋਲੋਂ ਉਹਨਾਂ ਨੇ ਜ਼ਬਰਦਸਤੀ ਦੇ ਕੋਲੋਂ 2400 ਰੁਪਏ ਉਸਨੇ Google Pay ਕਰਾ ਲਿਆ। ਕੰਪਲੇਂਟ ਨੂੰ ਵੈਰੀਫਾਈ ਕਰ ਰਹੇ ਹਾਂ। ਜੋ ਵੀ ਚੰਦ ਕਰਕੇ ਕੀਤੀ ਜਾਵੇਗੀ ਸਭ ਤੋਂ ਬਲੈਕਮੇਲਿੰਗ ਬੈਲਾਈਕ ਬਲੈਕਮੇਲਿੰਗ ਜਾਰੀ ਹੈ ਤੇ ਇਹਨੂੰ ਵੈਰੀਫਾਈ ਕਰ ਰਹੇ ਹਾਂ ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਅਨਸਾਰ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇਗੀ